ਚੱਲ ਗਈ ਆ, ਭੱਜ ਕੇ ਫੜੀਏ ਫੜੀਏ ਫੜੀਏ, ਛੁੱਟ ਜਾਣੀ। ਉੱਤਰ ਉੱਤਰ ਸ਼ਤਾਰ। ਵਾਹ, ਕਿੰਨਾ ਰਸ਼ ਆ ਅੰਮ੍ਰਿਤਸਰ ਸਟੇਸ਼ਨ ਤੇ ਅੱਜ। ਉਹ ਵੇਖ ਸਕਦੇ ਬਹੁਤ ਜ਼ਿਆਦਾ ਹੀ ਭੀੜ ਆ। ਟ੍ਰੇਨ ਬਈ ਚੱਲ ਪਈ ਆ ਛੇ ਬਤਾਲੀ ਤੋਂ, ਡਿੱਗ ਗਿਆ ਈ ਭਾਈ, ਤੇਰੀ ਭਲੀ ਹੋ ਜੇ। ਬਈ ਰੋਪੜ ਸਟੇਸ਼ਨ ਆ ਗਿਆ ਤੇ ਰੋਪੜ ਸਟੇਸ਼ਨ ਤੇ ਲੰਗਰ ਲੱਗਾ ਵਾ ਪ੍ਰਸ਼ਾਦ। ਆਹ ਵੇਖੋ ਕਿੱਦਾਂ ਜੋਖਮ ਲੈ ਕੇ ਖਲੋਤੇ ਆ। ਆਪਾਂ ਪਹੁੰਚ ਹੀ ਗਏ ਆ Anandpur sahib ਸਟੇਸ਼ਨ ਤੇ।
ਯਾਤਰੀਓ ਕਿਰਪਾ ਧਿਆਨ ਦਿਓ, ਗੱਡੀ ਨੰਬਰ ਇੱਕ ਚਾਰ ਪੰਜ ਸ਼ੂਨਯ ਪੰਜ ਅੰਮ੍ਰਿਤਸਰ ਤੋਂ ਚੰਡੀਗੜ੍ਹ ਨੂੰ ਜਾਣ ਵਾਲੀ ਆਪਣੇ ਨਿਰਧਾਰਿਤ ਸਮੇਂ ਤੋਂ ਚੌਦਾਂ ਵੱਜਕਰ ਸ਼ੂਨਯ ਮਿੰਟ ਪਰ ਤੋਂ ਪਲੇਟਫਾਰਮ ਨੰਬਰ ਪੰਜ ਤੋਂ ਜਾਵੇਗੀ।
ਹਾਂਜੀ, ਸਵਾਗਤ ਤੁਹਾਡਾ ਇੱਕ ਹੋਰ ਨਵੇਂ ਵਲੋਗ। ਸੋ ਅੱਜ ਦੀ ਜਰਨੀ ਬਹੁਤ ਹੀ ਖਾਸ ਹੋਣ ਵਾਲੀ ਆ। ਅੱਜ ਮੈਂ ਚੱਲਾ ਜੀ Anandpur sahib. ਸੋ ਟ੍ਰੇਨ ਆਪਣੀ ਦੋ ਵਜੇ ਦੀ ਆ, ਚੱਲਦੇ ਆ, ਟਿਕਟ ਲੈਂਦੇ ਆ, ਪਲੇਟਫਾਰਮ ਤੇ ਪਹੁੰਚਦੇ ਆ। ਤੇ ਮੈਂ ਖੜਾ ਰੇਲਵੇ ਸਟੇਸ਼ਨ ਤੇ, ਤੇ Anandpur sahib ਤੁਹਾਨੂੰ ਉੱਥੋਂ ਨਜ਼ਾਰਾ ਦਿਖਾਵਾਂਗੇ ਸਾਰਾ। ਸੋ ਉੱਥੋਂ ਦਾ Hola mohalla ਤੁਹਾਨੂੰ ਪਤਾ ਮਸ਼ਹੂਰ ਆ, ਸੋ ਸਾਰੀ ਸੰਗਤਾਂ ਜਾਂਦੀਆਂ, ਆਪਾਂ ਵੀ ਚੱਲੇ ਆ। ਸੋ ਟਿਕਟ ਲੈਂਦੇ ਆ ਫਟਾਫਟ ਤੇ ਚੱਲਦੇ ਆ। ਟਿਕਟ ਘਰ ਵੱਲ ਆ ਗਏ ਆ। ਬਹੁਤ ਜ਼ਿਆਦਾ ਰਸ਼ ਅੱਜ ਸਟੇਸ਼ਨ ਤੇ ਵੇਖ ਸਕਦੇ ਆ, ਕਿਉਂਕਿ ਸਾਰਾ ਹੀ ਜਾਣਾ ਅਨੰਦਪੁਰ। ਸੋ ਟਿਕਟ ਆਪਾਂ ਨੂੰ ਮਿਲ ਗਈ ਆ ਅਨੰਦਪੁਰ ਦੀ ਤੇ ਪੰਜ ਨੰਬਰ ਤੇ ਕਹਿੰਦੇ ਆਉਣੀ ਆ। ਸੋ ਫਟਾਫਟ ਉੱਥੇ ਚੱਲਦੇ ਆ ਤੇ ਉਡੀਕ ਕਰਦੇ ਆ। ਬਹੁਤ ਜ਼ਿਆਦਾ ਹੀ ਰਸ਼ ਆ ਅੱਜ, ਸਾਰੇ ਜਣੇ ਉੱਥੇ ਹੀ ਜਾਂਦੇ ਆ। ਲਓ ਵੀ ਪੰਜ ਪਲੇਟਫਾਰਮ ਤੇ ਪਹੁੰਚ ਗਏ ਆ ਤੇ ਹੋਲੇ ਮਹੱਲੇ ਜਾਣੇ ਆ। ਸਾਰੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਤੇ ਉੱਥੇ ਜਾਣ ਨੂੰ ਤਿਆਰ ਆ। ਆਹ ਆਪਣੀ ਗੱਡੀ ਆ ਨੰਗਲ ਡੈਮ ਐਕਸਪ੍ਰੈਸ, ਇਹਦਾ ਨੰਬਰ ਹੈਗਾ ਵਾ ਚੌਦਾਂ ਪੰਜ ਸੌ ਛੇ। ਟਾਈਮ ਪੂਰਾ ਡੇਢ ਵੱਜ ਚੁੱਕਾ ਵਾ ਤੇ ਆਹ ਟ੍ਰੇਨ ਆ ਅੰਮ੍ਰਿਤਸਰ ਤੋਂ ਨੰਗਲ ਡੈਮ ਲੈ ਕੇ ਜਾਊਗੀ। ਨੰਗਲ ਡੈਮ ਲਾਸਟ ਜਾਂਦੀ ਆ, ਪਰ ਆਪਾਂ ਜਾਣਾ ਅਨੰਦਪੁਰ, ਅਨੰਦਪੁਰ ਲੈ ਕੇ ਜਾਵੇਗੀ ਸਾਨੂੰ। ਚੌਦਾਂ ਪੰਜ ਸੌ ਪੰਜ ਦਾ ਨੰਬਰ ਆ ਤੇ ਕੁੱਲ ਨੌ ਸਟੇਸ਼ਨ ਇਹ ਤੈਅ ਕਰਦੀ ਆ। ਸੋ ਦੋ ਵਜੇ ਪੂਰੇ ਚੱਲ ਪੈਣੀ ਆ। ਤੇ ਆਹ ਟ੍ਰੇਨ ਆ, ਕਾਫੀ ਜਾਣ ਵਾਲੇ ਯਾਤਰੀ ਹੈਗੇ ਇਹ 'ਚ, ਮਤਲਬ ਕਾਫੀ ਚ ਸੰਗਤਾਂ ਜਾਣੀਆਂ ਵਾ, ਭਰ ਕੇ ਟ੍ਰੇਨ ਜਾਊਗੀ। ਬਹੁਤ ਵੱਡੀ ਟ੍ਰੇਨ ਆ, ਘੱਟੋ ਘੱਟ ਇਹਦੇ ਬਾਰਾਂ ਤੋਂ ਤੇਰਾਂ ਡੱਬੇ ਹੈਗੇ ਕੁੱਲ। ਬਹੁਤ ਸਾਰੀਆਂ ਟ੍ਰੇਨਾਂ ਇੱਥੇ ਰਨ ਕਰਦੀਆਂ, ਵੀ ਕਿਤੋਂ ਆਈ ਆ। ਸੋ ਆਪਣੀ ਟ੍ਰੇਨ ਆ ਵਾ, ਸੋ ਅੰਦਰ ਜਾ ਕੇ ਬਹਿ ਜਾਂਦੇ ਆ। ਸੀਟ ਆ ਬੁੱਕ ਹੋ ਜਾਂਦੀ ਕਿਉਂਕਿ ਬਹੁਤ ਜ਼ਿਆਦਾ ਹੀ ਸੰਗਤ ਸਫ਼ਰ ਕਰਨ ਵਾਲੀ ਹੈ ਟ੍ਰੇਨ 'ਚ। ਵੇਖ ਸਕਦੇ ਆ ਇੱਥੇ ਵੀਰ ਹੋਣੀ ਇੱਥੇ ਲਾਗੇ ਬਹਿ ਜਾਂਦੇ, ਇੱਥੇ ਕਿੱਟ ਰੱਖ ਲੈਂਦੇ ਆ। ਉਹ ਵੀ ਹੁਣ ਕਿੱਟ ਆਪਾਂ ਇੱਥੇ ਰਾਤੀ ਆਰਾਮ ਨਾਲ, ਤੇ ਹੁਣ ਇੱਥੇ ਤੁਹਾਨੂੰ ਸਫ਼ਰ ਕਰਾਵਾਂਗੇ ਇੱਥੇ ਖਲੋ ਕੇ। ਹੁਣ ਕੋਈ ਟੈਨਸ਼ਨ ਨਹੀਂ ਹੋਣੀ ਤੇ ਬਹੁਤ ਭੀੜ ਹੋਣੀ ਆ। ਸੋਹਣੀ ਇੱਥੇ ਟ੍ਰੇਨ ਚੱਲਣ ਵਾਲੀ ਬਸ। ਬਹੁਤ ਜਨਤਾ ਆਉਂਦੀ, ਬਹੁਤ ਜਾਣੇ ਬੈਠੇ ਹੋਏ ਵੇਖ ਸਕਦੇ ਟ੍ਰੇਨ ਸਾਰੇ ਜਾਣੇ ਅਰਮਾਨ ਨਾਲ। ਆਪਣਾ ਨੂੰ ਸੀਟ ਇੱਥੇ ਮਿਲ ਗਈ, ਬਸ ਬਈ ਹੋਣਾ ਲਾਗੇ। ਤੇ ਕਾਫੀ ਜਾਣੇ ਬੈਠੇ ਹੋਏ ਇੱਥੇ ਸਾਰੇ ਟ੍ਰੇਨ ਹੀ ਵੇਖ ਸਕਦੇ ਆ। ਹੁਣ ਹਰ ਸੀਟ ਤੇ ਬੈਠੇ ਹੋਏ ਕੋਈ ਨਾ ਕੋਈ ਆਰਾਮ ਨਾਲ ਹੈ, ਖਾਲੀ ਸੀਟਾਂ। ਤੇ ਵਾਸ਼ਰੂਮ ਵੇਖ ਸਕਦੇ ਆ, ਵਾਸ਼ਰੂਮ ਕਲੀਨ ਹੀ ਆ। ਬਸ ਹੁਣ ਟ੍ਰੇਨ ਚੱਲ ਪੈਣੀ ਫਟਾਫਟ, ਦੋ ਵਜੇ ਦਸ ਕੁ ਮਿੰਟ ਰਹਿ ਗਿਆ ਤੇ ਤੁਹਾਨੂੰ ਸਫ਼ਰ ਕਰਾਉਂਦੇ ਆ। ਲਓ ਵੀ ਟ੍ਰੇਨ ਤੁਰ ਪਈ ਆਪਣੀ ਦੋ ਵੱਜ ਕੇ ਦੋ ਮਿੰਟ ਤੇ ਪੂਰੇ।
ਅੱਗੇ ਚੜ੍ਹਨ ਦੇ ਉਹ ਵੇਖੋ, ਦੋ ਵੱਜ ਕੇ ਦੋ ਦੇ ਤੁਰ ਪਈ ਆਪਣੀ ਟ੍ਰੇਨ ਤੇ ਉਹ ਭੱਜ ਕੇ ਚੜ੍ਹਨ ਦੇ ਆ, ਚੜ੍ਹ ਗਏ ਆ। ਸੋ ਟ੍ਰੇਨ ਆਪਣੀ ਤੁਰ ਪਈ ਆ ਤੇ ਹਫਤੇ ਦੇ ਸਾਰੇ ਦਿਨ ਚੱਲਦੀ ਆ ਤੇ ਟਿਕਟ ਦਾ ਪ੍ਰਾਈਸ ਹੈਗਾ ਸੌ ਰੁਪਈਆ। ਬੜੇ ਆਰਾਮ ਨਾਲ ਜਰਨੀ ਕਰਾਂਗੇ, ਫੁੱਲ ਨੌ ਸਟੇਸ਼ਨ ਆਉਣੇ ਆ। ਸੋ ਹੋਲੇ ਮਹੱਲੇ ਸਾਰੇ ਸੰਗਤਾਂ ਜਾਂਦੀਆਂ ਵਾ ਤੇ ਵੇਖ ਸਕਦੇ ਟ੍ਰੇਨ 'ਚ ਭੀੜ, ਅਰਮਾਨ ਨਾਲ ਬੈਠੇ ਸਾਰੇ ਜਾਣੇ। ਵਾਹ, ਕਿੰਨਾ ਰਸ਼ ਆ ਅੰਮ੍ਰਿਤਸਰ ਸਟੇਸ਼ਨ ਤੇ ਅੱਜ। ਉਹ ਵੇਖ ਸਕਦੇ ਬਹੁਤ ਜ਼ਿਆਦਾ ਹੀ ਭੀੜ ਆ। ਬੱਲੇ ਬੱਲੇ। ਆਪਾਂ ਦੀ ਟ੍ਰੇਨ ਨਿਕਲ ਚੁੱਕੀ ਅੰਮ੍ਰਿਤਸਰ ਸਟੇਸ਼ਨ ਤੋਂ। Tata bye bye Amritsar. ਸੋ ਬਹੁਤ ਨਜ਼ਾਰਾ ਆਉਣ ਵਾਲਾ ਜਰਨੀ ਦਾ। ਸੀਟ ਆਪਣੀ ਉਹ ਬੈਗ ਰੱਖਤਾ ਵਾ, ਇੱਧਰ ਸਾਰੇ ਭਰੇ ਪਏ ਆ, ਸਾਰੇ ਬੈਠੇ ਆ। ਇੱਕ ਟ੍ਰੇਨ ਆਈ ਹੈ ਨਿਊ ਦਿੱਲੀੋਂ ਆਈ ਆ, ਸ਼ਾਨੇ ਪੰਜਾਬ। ਕਾਫੀ ਲੰਬੀ ਆ ਟ੍ਰੇਨ ਵੀ। ਲਓ ਜੀ, ਪਹਿਲਾ ਸਟੇਸ਼ਨ ਆ ਗਿਆ ਬਿਆਸ ਜੰਕਸ਼ਨ। ਅੰਮ੍ਰਿਤਸਰ ਤੋਂ ਬਾਅਦ ਸਿੱਧਾ ਇੱਥੇ ਆ ਕੇ ਰੁਕਣੀ ਟ੍ਰੇਨ। ਇੱਥੇ ਬਹੁਤ ਯਾਤਰੀ ਜੇ, ਬਹੁਤ ਸੰਗਤਾਂ ਚੜ੍ਹਨੀਆਂ। ਇਹ ਸਭ ਤੋਂ ਕਲੀਨ ਸਟੇਸ਼ਨ ਆ ਬਿਆਸ ਜੰਕਸ਼ਨ।
ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ, ਅਨੰਦਪੁਰ ਅਨੰਦਪੁਰ ਸਾਹਿਬ होते हुए ਨੰਗਾ ਤੱਕ ਜਾਏਗੀ।
ਜ਼ਿਆਦਾ ਸਵਾਰੀਆਂ ਇੱਥੇ ਚੜ੍ਹਨੀਆਂ ਵਾ ਤੇ ਇੱਥੇ ਵੀ ਘੱਟੋ ਘੱਟ ਦੋ ਤੋਂ ਪੰਜ ਮਿੰਟ ਦਾ ਹੋਲਡ ਹੋਊਗਾ ਤੇ ਫੇਰ ਟ੍ਰੇਨ ਤੁਰੇਗੀ। ਸਾਰੀਆਂ ਸੰਗਤਾਂ Anandpur sahib ਜਾਣ ਵਾਲੀਆਂ। ਆ ਦੂਜਾ ਸਟੇਸ਼ਨ ਆ ਗਿਆ ਜੀ ਜਲੰਧਰ ਸਿਟੀ। ਇਹ ਕੈਂਟ 'ਚ ਨਹੀਂ ਜਾਣੀ, ਸਿਟੀ ਜਾਣੀ ਆ ਤੇ ਬਹੁਤ ਸਾਰੇ ਸਟੇਸ਼ਨ ਇਹ ਸਕਿਪ ਕਰਕੇ ਆਉਂਦੀ ਹੈ, ਸਿਰਫ ਮੇਨ ਮੇਨ ਸਟੇਸ਼ਨਾਂ ਤੇ ਖਲੋਣੀ ਹੈ ਟ੍ਰੇਨ। ਹੁਣ ਇੱਥੇ ਖਲੋਏਗੀ ਤੇ ਇੱਥੋਂ ਵੀ ਥੋੜਾ ਮਿੰਟ ਦਾ ਹੋਲਟ ਆ, ਪੰਜ ਕੁ ਮਿੰਟ ਦਾ, ਫਿਰ ਟ੍ਰੇਨ ਚੱਲੇਗੀ। ਆ ਜਿਹੜੀ ਨਾਲ ਟ੍ਰੇਨ ਹੈ ਪੂਰਨਮਾ ਕੋਟ ਤੋਂ ਆਈ ਆ, ਇਹ ਅੰਮ੍ਰਿਤਸਰ ਜਾਣੀ ਹੈ ਸਿੱਧਾ। ਆਹ ਵੇਖੋ ਕਿੱਦਾਂ ਜੋਖਮ ਲੈ ਕੇ ਖਲੋਤੇ ਆ ਬਾਈ। ਇੱਥੇ ਟ੍ਰੇਨ ਖਲੋ ਗਈ ਤੇ ਇੱਥੇ ਭੀੜ ਚੈੱਕ ਕਰੋ। ਸੋ ਆ ਵੀ ਟ੍ਰੇਨ ਆ ਲਾਗੇ, ਇੱਥੇ ਟ੍ਰੇਨਾਂ ਬਹੁਤ ਚੱਲਦੀਆਂ ਵਾ। ਇਹ ਵੀ ਟ੍ਰੇਨ ਕਿਤੋਂ ਆਈ ਆ, ਸਿਰਸਾ ਤੋਂ ਆਈ ਆ। ਇਹ ਵੀ ਜਾਣੀ ਆ, ਸ਼ਾਇਦ ਅੰਮ੍ਰਿਤਸਰ ਜਾਏਗੀ ਆ ਵੀ ਟ੍ਰੇਨ। ਸੋ ਭੀੜ ਬਹੁਤ ਜ਼ਿਆਦਾ ਵਾ ਇੱਥੇ ਟ੍ਰੇਨ ਤੇ। ਸੋ ਥੋੜਾ ਉਤਰ ਗਏ ਆ, ਇਹ ਜਲੰਧਰ ਇੱਥੇ ਪੰਜ ਕੁ ਮਿੰਟ ਖਲੋਏਗੀ, ਫੇਰ ਚੱਲ ਪੈਣੀ ਆ, ਫੇਰ ਬਹਿ ਜਾਂਗੇ। ਸੋ ਲੰਬਾ ਸਫ਼ਰ ਥੋੜਾ।
ਇਹ ਸਾਰੇ ਜਨਰਲ ਡੱਬੇ ਆ, ਇੱਕ ਤੇ ਦੋ ਜਨਰਲ ਡੱਬੇ ਆ, ਅੱਗੇ ਦੂਜੇ ਆ ਕੁਰਸੀ ਵਾਲੇ ਆ, ਉਹਨਾਂ ਦਾ ਕਿਰਾਇਆ ਥੋੜਾ ਵੱਧ ਆ। ਐਂਟਰੀ ਵਾਲੇ ਆਉਂਦੇ ਨਾ, ਸਮਾਨ ਬਹੁਤ ਮਹਿੰਗਾ, ਤੀਹ ਤੀਹ ਰੁਪਏ ਦਾ ਦਾ। ਇਹ ਆ ਚੱਲਦੇ ਰਹਿਣੇ ਟ੍ਰੇਨ 'ਚ। ਸਮਾਨ ਬੜਾ ਮਹਿੰਗਾ ਹੁੰਦਾ ਇਹਨਾਂ ਦਾ ਨਾ, ਦਸ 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 ਵਧਾ ਦਿੰਦੇ ਆ।
ਸਹੀ ਗੱਲ ਜੇ।
ਚੱਲ ਗਈ ਆ, ਭੱਜ ਕੇ ਫੜੀਏ ਫੜੀਏ ਫੜੀਏ, ਛੁੱਟ ਜਾਣੀ। ਉੱਤਰ ਉੱਤਰ ਸ਼ਤਾਰ। ਲਓ ਵੀ ਚੜੀਏ ਟ੍ਰੇਨ ਆਪਣੀ, ਚੱਲ ਵੀ।
ਲੰਘਣ ਦੇ ਉਹਨਾਂ ਨੂੰ।
ਇੱਥੇ ਬਹੁਤ ਰਸ਼ ਆ, ਉੱਤਰ ਜੋ ਉੱਤਰ ਜੋ। ਵੇਖਿਓ ਕਿੱਦਾਂ ਉਤਰਦੇ ਭੱਜ ਕੇ ਐ। ਇਹਨਾਂ ਨੂੰ ਐਕਸਪੀਰੀਅੰਸ ਹੁੰਦਾ ਵਾ।
ਹਨਾ।
ਪੈਂਟਰੀ ਵਾਲੇ ਸਾਰੇ ਉਤਰ ਗਏ ਆ।
ਤੁਸੀਂ ਕਿੱਥੇ ਜਾਣਾ?
ਅਸੀਂ Anandpur sahib.
ਅ- ਅੱਛਾ, ਮੱਥਾ ਟੇਕਣ ਚੱਲੇ।
ਹਾਂ। ਲੈ ਵੀ ਟ੍ਰੇਨ ਰੁਕ ਗਈ ਲੁਧਿਆਣੇ। ਬਹੁਤ ਸਵਾਰੀਆਂ ਉਤਰਨ ਵਾਲੀਆਂ ਤੇ ਬਹੁਤ ਜ਼ਿਆਦੀਆਂ ਇੱਥੇ ਚੜ੍ਹਨੀਆਂ। ਦੇਖੋ ਬਾਈ, ਪਹੁੰਚ ਗਏ ਲੁਧਿਆਣੇ, ਰਸ਼ ਬਹੁਤ ਜ਼ਿਆਦਾ। ਪਹੁੰਚ ਗਏ ਆਪਾਂ ਪੰਜਾਬ ਦੇ ਬਿੱਗੇਸਟ ਸਿਟੀ ਲੁਧਿਆਣੇ, ਤੇ ਇੱਥੇ ਪੰਜ ਸੱਤ ਮਿੰਟ ਦਾ ਹੋਲਟ ਆ ਤੇ ਰਸ਼ ਬਹੁਤ ਜ਼ਿਆਦਾ ਵਾ। ਤੇ ਇੱਥੇ ਬਹੁਤ ਜ਼ਿਆਦਾ ਚੜ੍ਹਨੇ ਆ ਤੇ ਬਹੁਤ ਜ਼ਿਆਦਾ ਉਤਰ ਗਏ ਆ। ਟ੍ਰੇਨ ਵੈ ਖਾਲੀ ਹੋ ਗਈ ਆ ਅੱਧੇ ਤੋਂ ਵੱਧ, ਤੇ ਬਹੁਤ ਜਣੇ ਹੁਣ ਚੜ੍ਹ ਵੀ ਜਾਣੇ ਆ। ਇੱਥੇ ਬਹੁਤ ਕੁਝ ਫੇਮਸ ਆ ਕਿਉਂਕਿ ਇਹ ਹੈਗੀ ਆ ਲੁਧਿਆਣਾ ਸਿਟੀ, ਪੰਜਾਬ ਦੀ ਬਿੱਗੇਸਟ ਸਿਟੀ। ਕੁਝ ਖਾਣ ਨੂੰ ਲੈਨੇ ਆ। ਅੰਕਲ ਜੀ, ਚਿਪਸ ਕੁਰਕੁਰੇ ਦਿਓ ਜਾਂ ਕੁਰਕੁਰੇ?
ਹਾਂ, ਕੁਰਕੁਰੇ ਆ, ਚਿਪਸ।
ਚਲਾ ਚਿਪਸ ਹੀ ਆ, ਚਿਪਸ ਲਏ ਆ, ਖਾਣੇ ਹੁਣ। ਥੋੜੀ ਭੁੱਖ ਲੱਗੀ, ਟ੍ਰੇਨ 'ਚ ਜਾ ਖਾਣੇ ਆਪਾਂ ਚਿਪਸ। ਆਪਣੀ ਚੱਲ ਗਈ ਆ ਤੇ ਦੋ ਘੰਟੇ ਹੋ ਗਏ ਆਪਾਂ ਟ੍ਰੇਨ ਚੱਲਣੇ। ਸਾਰਾ ਖਾਣੇ ਪਾਣੀ ਖਾਂਦੇ ਆ ਟ੍ਰੇਨ ਵਿੱਚ, ਸਾਰੇ ਮਤਲਬ ਖਾਂਦੇ ਆ। ਦੋ ਘੰਟੇ ਹੋ ਗਏ ਟ੍ਰੇਨ 'ਚ, ਸਾਰੇ ਹੁਣ ਖਾਣਾ ਪਾਣੀ ਖਾਂਦੇ ਆ, ਰੈਸਟ ਕਰਦੇ ਆ। ਉਹ ਬੜੀ ਮੁਸ਼ਕਲ ਉਤਰਿਆ ਹੁਣੇ ਭਾਈ ਆ। ਚੜੇਗਾ ਚੜੇਗਾ, ਚੜ ਲੇਗਾ। ਉਹ ਚੜ ਗਿਆ ਫਿਰ। ਆਜੋ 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 ਆਜੋ, ਧਿਆਨ ਨਾਲ ਧਿਆਨ ਨਾਲ ਬਾਈ। ਉਹ ਭਾਈ ਬੜੀ ਮੁਸ਼ਕਲ ਚੜੇ ਆ, ਬੈਗ ਫੜਾਇਆ ਅੱਗੇ ਤੇ ਚੜ੍ਹ ਇੱਧਰ ਗਏ ਆ। ਟ੍ਰੇਨ ਫੇਰ ਖਲੋ ਗਈ ਆ। ਇਹ ਇਦਾਂ ਹੀ ਹੁੰਦਾ। ਲਓ ਵੀ ਚੱਲਦੇ ਆਪਣੀ ਸੀਟ ਵੱਲ, ਇੱਥੇ ਬਹਿੰਦੇ ਆ, ਸਮਾਨ ਨਾਲ ਖਾਂਦੇ ਆ ਤੇ ਅਗਲੇ ਸਟੇਸ਼ਨ ਵੱਲ ਚੱਲਦੇ ਆ। ਬਈ ਕੁਰਾਲੀ ਸਟੇਸ਼ਨ ਪਹੁੰਚ ਗਏ ਆ। ਦੋ ਤਿੰਨ ਸਟੇਸ਼ਨ ਮਿਸ ਹੋ ਗਿਆ, ਮੈਂ ਸੋ ਗਿਆ ਹਾਂ, ਨੀਂਦ ਬੜੀ ਆਈ ਸੀ। ਸਮਰਾਲਾ, ਨਿਊ ਮੋਰਿੰਡਾ ਤੇ ਮੋਰਿੰਡਾ ਜੰਕਸ਼ਨ ਤਿੰਨ ਛੁੱਟ ਗਏ ਆ। ਤੇ ਆਹ ਕੁਰਾਲੀ ਇੱਥੇ ਚੜ ਗਈ ਟ੍ਰੇਨ, ਖਲੋਤੀ ਥੋੜਾ ਚਿਰ, ਹੁਣੇ ਨੀਂਦ ਖੁੱਲੀ ਮੇਰੀ। ਥੋੜੇ ਸਟੇਸ਼ਨ ਰਹਿ ਗਏ ਬਸ, ਪਹੁੰਚਣ ਨੇ ਆਪਾਂ Anandpur sahib. ਇਹ ਕੁਰਾਲੀ ਸਟੇਸ਼ਨ ਆ।
ਬਈ ਰੋਪੜ ਸਟੇਸ਼ਨ ਆ ਗਿਆ ਤੇ ਰੋਪੜ ਸਟੇਸ਼ਨ ਤੇ ਲੰਗਰ ਲੱਗਾ ਵਾ, ਪ੍ਰਸ਼ਾਦਾ ਲੱਗਾ ਰੋਪੜ ਸਟੇਸ਼ਨ ਤੇ। ਵੇਖੋ ਗੁਰੂ ਨਗਰੀ ਛਕਦੇ ਆ
ਪ੍ਰਸ਼ਾਦਾ ਵਾਹਿਗੁਰੂ ਜੀ।
ਤੇ ਉਹ ਮਗਰ
ਭਾਈ ਥੋੜੀ ਭਾਈ ਸਾਹਿਬ ਜੀ, ਦੋ ਹੱਥ ਕਰਕੇ ਲੋ ਵੀਰ ਪ੍ਰਸ਼ਾਦਾ।
ਤੇ ਪ੍ਰਸ਼ਾਦਾ ਮਿਲਿਆ, ਹੁਣ ਛਕਦੇ ਆ। ਬਈ ਲੰਗਰ ਲੱਗਾ ਇੱਥੇ,
ਲੰਘ ਲੈਣ ਤੁਸੀਂ ਆ ਜਾਓ ਜੀ, ਆ ਜਾਓ।
ਸਾਰੇ ਹੀ ਛਕਣ ਦੇ ਆ। ਇਹ ਵੱਖਰਾ ਨਜ਼ਾਰਾ ਹੈ ਜਰਨੀ ਦਾ। ਟ੍ਰੇਨ ਬਈ ਚੱਲ ਪਈ ਆ ਛੇ ਬਤਾਲੀ ਤੋਂ, ਡਿੱਗ ਗਿਆ ਈ ਭਾਈ, ਤੇਰੀ ਭਲੀ ਹੋ ਜੇ। ਚੜ ਜਾ ਚੜ ਜਾ, ਬੜਾ ਭੈੜਾ ਡਿੱਗਾ ਵੀਰ, ਫੇਰ ਚੜ ਗਿਆ ਹੁਣ। ਅੱਠ ਵੱਜ ਕੇ ਬਤਾਲੀ ਆਪਣੀ ਨਿਕਲ ਚੁੱਕੀ ਰੂਪਨਗਰ, ਬਸ ਥੋੜਾ ਰਹਿ ਗਿਆ। ਤੇ ਵੇਂਦਿਆਂ ਵੇਂਦਿਆਂ ਰਾਤ ਹੋ ਗਈ ਆ। ਦੋ ਵਜੇ ਦੇ ਆਪਾਂ ਤੁਰੇ ਹਾਂ ਤੇ ਹੁਣ ਤਕਰੀਬਨ ਸੱਤ ਵਜੇ ਚੱਲੇ ਆ। ਉਹ ਭਾਈ ਡਿੱਗਾ ਬੜਾ ਭੈੜਾ, ਮਸਾਂ ਹੀ ਚੜ ਗਿਆ। ਤੇ ਲੰਗਰ ਇੱਥੇ ਸੇਵਾ ਚੱਲਣ ਦੀ ਸੀ ਲੰਗਰ ਦੀ। ਸੋ ਲੰਗਰ ਲੰਗਰ ਖਾ ਕੇ ਹੁਣ ਆਪਾਂ ਅੱਗੇ ਵੱਲ ਚੱਲਦੇ ਆ। ਸਤਿ ਸ੍ਰੀ ਅਕਾਲ। ਆ ਸਾਰੇ ਲੰਗਰ ਵਰਤਾਉਂਦੇ, ਸੇਵਾ ਨਿਭਾਉਂਦੇ ਇੱਥੇ ਰੂਪਨਗਰ। ਤੇ ਲਾਈਟਾਂ ਲੂਟਾਂ ਜਾ ਚੁੱਕੀਆਂ ਟ੍ਰੇਨ 'ਚ, ਫੁੱਲ ਰੋਸ਼ਨੀ ਹੋ ਗਈ ਹੁਣ। ਹਨੇਰਾ ਬਾਈ ਕਾਫੀ ਹੋ ਚੁੱਕਾ। ਕੀਰਤਪੁਰ ਸਾਹਿਬ ਆ ਗਿਆ ਵਾ ਤੇ Anandpur sahib ਇੱਧਰ ਸਾਰੇ ਆ ਜਾਣ ਦੇ ਟਰੱਕ ਟਰਾਲੀਆਂ ਇੱਧਰ ਨੂੰ ਲਾਗੇ ਲਾਗੇ ਰੋਡ ਜਾਂਦਾ ਪਹਾੜਾਂ ਵਿੱਚੋਂ ਪਤਾ ਨਹੀਂ ਕਿੱਥੋਂ ਕਿੱਥੋਂ ਗਏ। ਹਨੇਰਾ ਕਾਫੀ ਹੋ ਚੁੱਕਾ ਆ। ਵੇਖ ਸਕਦੇ ਜਾਮ ਲੱਗਾ, ਟਰਾਲੀਆਂ ਟਰੈਕਟਰ ਸਾਰੀਆਂ ਗੱਡੀਆਂ ਭਰ ਭਰ ਆਈਆਂ, ਬੜੀ ਬੜੀ ਦੂਰੋਂ ਆਈਆਂ ਸੰਗਤਾਂ। ਇਹ ਸਾਰੇ ਆਏ ਮੋਟਰਸਾਈਕਲਾਂ ਤੇ ਕੋਈ ਕਿਤੇ। ਕੀਰਤਪੁਰ ਸਾਹਿਬ ਟ੍ਰੇਨ ਐਂਟਰ ਹੋ ਗਈ ਆ। ਵਾਹਿਗੁਰੂ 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 ਵਾਹਿਗੁਰੂ, ਸੱਚੇ ਪਾਤਸ਼ਾਹ ਮਿਹਰ ਕਰੇ। ਗੁਰਦੁਆਰਾ ਸਾਹਿਬ ਪਾਠ ਵੀ ਆਉਂਦੇ ਆ। ਆਪਾਂ ਪਹੁੰਚ ਹੀ ਗਏ ਆ ਅਨੰਦਪੁਰ ਸਾਹਿਬ ਸਟੇਸ਼ਨ ਤੇ। ਲਓ ਵੀ ਮਿੱਤਰੋ, ਪਹੁੰਚ ਗਏ ਅਨੰਦਪੁਰ ਸਾਹਿਬ ਸਟੇਸ਼ਨ ਤੇ ਤੇ ਸਾਰੀਆਂ ਸੰਗਤਾਂ ਪਹੁੰਚ ਗਈਆਂ ਤੇ ਜੈਕਾਰੇ ਦੀ ਆਵਾਜ਼ਾਂ ਸੁਣੋ। ਹੁਣ ਉਹ ਵੇਖ ਸਕਦੇ ਗੁਰਦੁਆਰਾ Anandpur sahib ਸਾਹਮਣੇ। ਤੇ ਹੁਣ ਵਲੌਗ ਨੂੰ ਕਰਦੇ ਆਪਾਂ ਇੱਥੇ ਐਂਡ। ਸਾਰੀਆਂ ਸੰਗਤਾਂ ਉਤਰ ਗਈਆਂ ਵਾ ਇੱਧਰ ਵੀ ਤੇ ਪਿੱਛੇ ਵੇਖ ਸਕਦੇ ਆ। ਤੇ ਹੁਣ ਮਿਲਾਂਗੇ ਕੱਲ ਅਨੰਦਪੁਰ ਸਾਹਿਬ ਵਾਲੇ ਵਲੌਗ 'ਚ, ਤੁਹਾਨੂੰ ਉੱਥੋਂ ਸਾਰਾ ਨਜ਼ਾਰਾ ਦਿਖਾਵਾਂ ਕਿੱਦਾਂ ਤਿਆਰ ਹੁੰਦਾ Anandpur sahib. ਸੋ ਆਹ ਵੀਰ ਹੈ। ਹਾਂਜੀ ਵੀਰ, ਕਿੱਥੋਂ ਆਏ ਤੁਸੀਂ?
ਮੋਗੇ ਤੋਂ।
ਇਹ ਮੋਗੇ ਤੋਂ ਆਏ ਆ।
ਉਹਦਾ ਮੈਂ ਅੰਮ੍ਰਿਤਸਰੋਂ ਆਇਆ, ਮੇਰੀ ਦੀਦੀ ਰਹਿੰਦੀ ਅੰਮ੍ਰਿਤਸਰ, ਤਾਂ ਮੈਂ ਉੱਧਰੋਂ ਹੀ ਆ ਗਿਆ ਟ੍ਰੇਨ ਤੇ।
ਠੀਕ ਆ, ਠੀਕ ਆ। ਸੋ ਹੁਣ ਥੋੜੀ ਰੈਸਟ ਕਰਾਂਗੇ ਤੇ ਕੱਲ ਤੁਹਾਨੂੰ ਸਾਰੀ ਤਿਆਰੀ ਦਿਖਾਵਾਂਗੇ। ਓਕੇ,
ਆਹ ਟ੍ਰੇਨ ਬਹੁਤ ਬੈਸਟ ਹੈ। ਪਿੱਛੇ ਖੜੀ ਇੱਕ ਚਾਰ ਪੰਜ ਜ਼ੀਰੋ ਪੰਜ ਨੰਗਲ ਡੈਮ Amritsar ਇੱਕ ਹੀ ਆਉਂਦੀ ਹੈ ਇੱਥੇ ਲੁਧਿਆਣੇ, ਹੋਰ ਕੋਈ ਆਉਂਦੀ ਨਹੀਂ।
ਨੰਗਲ ਲੈਣ। ਓਕੇ, ਹਾਂ ਹੁਣ ਮਿਲਦੇ ਆ ਨੈਕਸਟ ਵਲੌਗ 'ਚ ਅਗਲੇ ਫਿਰ।
Okay bye.
okay.